ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਵਿੱਚ ਸਬੰਧ ਤਣਾਅਪੂਰਨ ਬਣਦੇ ਜਾ ਰਹੇ ਨੇ। ਆਏ ਦਿਨ ਹਾਲਾਂਕਿ ਪਾਕਿਸਤਾਨ ਦੇ ਵੱਲੋਂ ਜਿਹੜੇ ਜੰਗ ਨੂੰ ਲੈ ਕੇ ਜਾਂ ਫਿਰ ਕੋਈ ਤੱਤੇ ਬਿਆਨ ਜ਼ਿਆਦਾਤਰ ਦਿੱਤੇ ਜਾ ਰਹੇ ਨੇ। ਹਾਲਾਂਕਿ ਬੀਤੇ ਦਿਨ ਵੀ ਇਹ ਗੱਲ ਆਖੀ ਗਈ ਸੀ, ਬੇਨਜ਼ੀਰ ਭੁੱਟੋ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਬੇਟੇ ਦੁਆਰਾ ਬਿਆਨ ਦਿੱਤਾ ਗਿਆ ਸੀ ਕਿ ਜੇਕਰ ਸਿੰਧ ਜਲ ਸਮਝੌਤੇ ਰਾਹੀਂ ਸਾਨੂੰ ਪਾਣੀ ਨਹੀਂ ਦਿੱਤਾ ਜਾਂਦਾ, ਇਹ ਗੱਲ ਆਖੀ ਜਾਂਦੀ ਹੈ ਕਿ ਸਾਡਾ ਹੱਕ ਆ, ਤਾਂ ਉਸ ਦੇ ਵਿੱਚ ਇਹਨਾਂ ਦਾ ਖੂਨ ਬਹਾ ਦੇਵਾਂਗੇ। ਤੇ ਉਸ ਤੋਂ ਬਾਅਦ ਅੱਜ ਜਿਹੜੇ ਪਾਕਿਸਤਾਨ ਦੇ ਰੇਲ ਮੰਤਰੀ ਨੇ, ਉਹਨਾਂ ਦਾ ਬਿਆਨ ਆਇਆ ਸੀ ਕਿ ਜਿਹੜਾ ਸਾਡੇ ਕੋਲ ਇੱਕ ਸੌ ਤੀਹ ਜਿਹੜੇ ਪਰਮਾਣੂ ਬੰਬ ਨੇ, ਉਹ ਅਸੀਂ ਭਾਰਤ ਦੇ ਲਈ ਰੱਖੇ ਨੇ, ਚੌਂਕਾਂ ਦੇ ਵਿੱਚ ਦਿਖਾਉਣ ਦੇ ਲਈ ਨਹੀਂ ਰੱਖੇ। ਇੱਥੋਂ ਤੱਕ ਇਹ ਵੀ ਗੱਲ ਆਖੀ ਸੀ ਅਸੀਂ ਕਿਸੇ ਵੀ ਵੇਲੇ ਭਾਰਤ ਦੇ ਉੱਪਰ ਵਰਤ ਸਕਦੇ ਹਾਂ, ਤੇ ਇੱਥੋਂ ਤੱਕ ਕਿਹਾ ਸੀ ਕਿ ਭਾਰਤ ਨੂੰ ਇਹ ਵੀ ਨਹੀਂ ਪਤਾ ਕਿ ਕਿੱਥੇ ਕਿੱਥੇ ਪਏ ਨੇ। ਤੇ ਇਧਰਲੇ ਪਾਸੇ ਸੂਤਰਾਂ ਤੋਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਭਾਰਤ ਦੇ ਜਿਹੜੀ ਫੌਜ ਆ, ਉਸ ਦੇ ਵੱਲੋਂ ਵੀ ਜਿਹੜੀਆਂ ਤਿਆਰੀਆਂ ਵਿੱਢ ਲਈਆਂ ਗਈਆਂ ਨੇ, ਜਾਣੀ ਕਿ ਦੋਨੋਂ ਦੇਸ਼ ਜਿਹੜੇ ਆਪਸ ਦੇ ਵਿੱਚ ਆਮੋ ਸਾਹਮਣੇ ਹੋਣ ਨੂੰ ਇੱਕ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਹੋ ਰਹੇ ਨੇ, ਕਿਉਂਕਿ ਭਾਰਤੀ ਫੌਜ ਦੀਆਂ ਕੁਝ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਜਿਹੜਾ ਜੈਸਲਮੇਰ, ਰਾਜਸਥਾਨ ਦੇ ਜੈਸਲਮੇਰ ਦੇ ਟਿੱਬਿਆਂ ਦੇ ਵਿੱਚ ਅਰਜਨ ਟੈਂਕਾਂ ਦੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸਾਰੇ ਜਿਹੜੇ ਜੋ ਕਿ ਸਾਜੋ ਸਮਾਨ, ਹਥਿਆਰ ਪ੍ਰਬੰਧ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਵੀ ਵੇਲੇ ਜੇਕਰ ਕੋਈ ਅਣਸੁਖਾਵੀਂ ਘਟਨਾ ਪਾਕਿਸਤਾਨ ਵਾਲੇ ਪਾਸਿਓਂ ਵਾਪਰਦੀ ਆ ਤਾਂ ਫਿਰ ਇਧਰਲੇ ਪਾਸੇ ਫੌਜ ਕਿਸੇ ਗੱਲੋਂ ਘੱਟ ਨਹੀਂ ਆ, ਤਿਆਰ ਬਰ ਤਿਆਰ ਆ। ਤੇ ਇੱਥੋਂ ਤੱਕ ਕਿ ਕੁਝ ਸੂਤਰਾਂ ਤੋਂ ਇਹ ਵੀ ਖਬਰਾਂ ਆਈਆਂ ਨੇ ਕਿ ਫੌਜ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਸਾਡੇ ਵੱਲੋਂ ਜਿਹੜਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਜਿਹੜਾ ਰਾਜਸਥਾਨ ਦਾ ਪਾਕਿਸਤਾਨ ਦੇ ਨਾਲ ਬਾਰਡਰ ਲੱਗਦਾ, ਉੱਥੇ ਵੀ ਜਿਹੜੇ ਟੈਂਕ ਤਿਆਰ ਬਰ ਤਿਆਰ ਖੜਾ ਦਿੱਤੇ ਗਏ ਨੇ, ਜਾਣੀ ਕਿ ਜਿਹੜੇ ਅਰਜਨ ਟੈਂਕ ਨੇ ਉਹ ਸਿੱਧੇ ਕਰਕੇ ਖੜਾ ਦਿੱਤੇ ਗਏ ਨੇ ਕਿ ਤੇ ਨਾਲ ਦੀ ਨਾਲ ਜਿਹੜਾ ਰਾਜਸਥਾਨ ਦੇ ਜਿਹੜੇ ਜੈਸਲਮੇਰ ਦੇ ਟਿੱਬਿਆਂ ਦੇ ਵਿੱਚ ਲਗਾਤਾਰ ਫੌਜ ਨੂੰ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ ਕਿ ਜੇਕਰ ਕੋਈ ਹਮਲੇ ਵਰਗੀ ਘਟਨਾ ਜਿਹੜੀ ਉਧਰਲੇ ਪਾਸਿਓਂ ਵਾਪਰਦੀ ਹੈ। ਜਿਸ ਤਰੀਕੇ ਬਿਆਨ ਤੱਤੇ ਦਿੱਤੇ ਜਾ ਰਹੇ ਨੇ, ਪਾਕਿਸਤਾਨ ਵਾਲੇ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਅਸੀਂ ਪਿੱਛੇ ਨਹੀਂ ਹਟਾਂਗੇ। ਇੱਥੋਂ ਤੱਕ ਕਿ ਜਿਹੜੇ ਪਾਕਿਸਤਾਨ ਦੇ ਵਿਦੇਸ਼ ਮੰਤਰੀ ਨੇ, ਉਹ ਇਹ ਕਹਿ ਦਿੰਦੇ ਨੇ ਕਿ ਜਿਨ੍ਹਾਂ ਨੇ ਹਮਲਾ ਕੀਤਾ ਉਹ ਫਰੀਡਮ ਫਾਈਟਰ, ਆਜ਼ਾਦੀ ਘੁਲਾਟੀਏ ਹੋ ਸਕਦੇ ਨੇ, ਤਾਂ ਫਿਰ ਇਧਰਲੇ ਪਾਸਿਓਂ ਕੋਈ ਨਾ ਕੋਈ ਜਿਹੜਾ ਸਖਤ ਫੈਸਲਾ ਆਉਣਾ ਵਾਜਬ ਬਣ ਜਾਂਦਾ, ਕਿਉਂਕਿ ਜਦੋਂ ਨਿਹੱਥੇ ਲੋਕਾਂ ਦੇ ਉੱਪਰ, ਸੈਲਾਨੀਆਂ ਦੇ ਉੱਪਰ ਇਸ ਤਰੀਕੇ ਹਮਲਾ ਹੋ ਜਾਣ ਤੇ ਦੂਜੇ ਦੇਸ਼ ਦੇ ਲੋਕ ਜਾਂ ਫਿਰ ਅਹੁਦਿਆਂ ਤੇ ਬੈਠੇ ਲੀਡਰ ਇਹ ਕਹਿਣ ਕਿ ਫਰੀਡਮ ਫਾਈਟਰ, ਆਜ਼ਾਦੀ ਘੁਲਾਟੀਏ ਹੋ ਸਕਦੇ ਨੇ, ਤਾਂ ਫਿਰ ਇਧਰਲੇ ਪਾਸਿਓਂ ਵੀ ਉਸ ਦਾ ਜਵਾਬ ਦੇਣਾ ਵਾਜਬ ਹੋ ਜਾਂਦਾ। ਤੇ ਇਸ ਤੋਂ ਬਾਅਦ ਜਿਹੜਾ ਕੁਝ ਫੈਸਲੇ ਭਾਰਤ ਸਰਕਾਰ ਦੇ ਵੱਲੋਂ ਲਏ ਜਾਂਦੇ ਨੇ। ਇੱਥੋਂ ਤੱਕ ਕਿ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਜਿੱਥੇ ਜੈਸਲਮੇਰ ਦੇ ਟਿੱਬਿਆਂ ਦੇ ਵਿੱਚ ਭਾਰਤ ਦੇ ਫੌਜ ਦੁਆਰਾ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਤੇ ਇਧਰਲੇ ਪਾਸੇ ਜਿਹੜੇ ਪੰਜਾਬ ਦੇ ਡੈਮ ਨੇ, ਪੌਂਗ, ਥੀਨ ਅਤੇ ਜਿਹੜਾ ਭਾਖੜਾ ਡੈਮ ਆ, ਉਹਨਾਂ ਦੇ ਵਿੱਚ ਜਿਹੜੀ ਸੁਰੱਖਿਆ ਵਧਾ ਦਿੱਤੀ ਗਈ ਆ, ਸਿਕਿਉਰਿਟੀ ਗਾਰਡ ਜਿਹੜੇ ਟਾਈਟ ਕਰ ਦਿੱਤੀ ਗਈ ਆ, ਸਿਕਿਉਰਿਟੀ ਫੋਰਸ ਲਗਾ ਦਿੱਤੀ ਗਈ ਆ। ਇਹ ਕਿਤੇ ਨਾ ਕਿਤੇ ਜਿਹੜੀਆਂ ਅੰਦਰੂਨੀ ਏਜੰਸੀਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਖਬਰ ਹੋ ਸਕਦੀ ਹੈ ਕਿ ਇਹਨਾਂ ਡੈਮਾਂ ਦੇ ਉੱਪਰ ਹਮਲਾ ਜਿਹੜਾ ਜੋ ਗੁਆਂਢੀ ਦੇਸ਼ ਆ ਪਾਕਿਸਤਾਨ, ਪਹਿਲਾਂ ਉਹ ਕਰ ਸਕਦਾ ਕਿ ਕਿਤੇ ਨਾ ਕਿਤੇ ਇਸ ਪਾਣੀ ਦੇ ਵਿੱਚ, ਹੜ੍ਹ ਦੇ ਵਿੱਚ ਭਾਰਤ ਦੇਸ਼ ਉਲਝ ਜਾਵੇ, ਪੰਜਾਬ ਉਲਝ ਜਾਵੇ। ਤਾਂ ਉਧਰਲੇ ਪਾਸੇ ਹੁਣ ਭਾਰਤ ਦੀ ਜਿਹੜੀ ਫੌਜ ਆ ਉਹ ਵੀ ਕਿਸੇ ਗੱਲ ਨੂੰ ਘੱਟ ਨਹੀਂ ਹੈਗੀ। ਬਾਰਡਰ ਸਿਕਿਉਰਿਟੀ ਫੋਰਸ ਆ ਜਿਹੜੀ ਬੀਐਸਐਫ, ਉਹਨਾਂ ਦੇ ਵੱਲੋਂ ਵੀ ਜਿਹੜਾ ਹਰ ਤਿਆਰੀ ਮੁਕੰਮਲ ਕੀਤੀ ਗਈ ਆ, ਤਿਆਰ ਬਰ ਤਿਆਰ ਹਰ ਵਕਤ ਦੀ ਤਰ੍ਹਾਂ ਬਾਰਡਰ ਤੇ ਖੜੇ ਨੇ। ਤੇ ਇਧਰਲੇ ਪਾਸੇ ਖਬਰਾਂ ਸੂਤਰਾਂ ਤੋਂ ਇਹ ਆਈਆਂ ਨੇ ਕਿ ਜੈਸਲਮੇਰ ਦੇ ਟਿੱਬਿਆਂ ਦੇ ਵਿੱਚ ਜਿਹੜੇ ਭਾਰਤ ਦੀ ਫੌਜ ਦੁਆਰਾ ਟੈਂਕਾਂ ਦੀ ਤਿਆਰੀ ਕਰ ਲਈ ਗਈ। ਅਰਜਨ ਟੈਂਕ ਨੇ ਜਿਹੜੇ ਉਹ ਕੱਢ ਲਏ ਗਏ ਨੇ, ਉਹਨਾਂ ਦੇ ਨਾਲ ਸਾਰੀ ਟ੍ਰੇਨਿੰਗ ਫੌਜ ਦੇ ਜਿਹੜੇ, ਹਾਲਾਂਕਿ ਫੌਜ ਦੇ ਜਿਹੜੇ ਮੁਲਾਜ਼ਮ ਹੁੰਦੇ ਨੇ ਜਾਂ ਫੌਜ ਦੇ ਜਿਹੜੇ ਜਵਾਨ ਹੁੰਦੇ ਨੇ, ਉਹਨਾਂ ਨੂੰ ਜਿਹੜੀ ਟ੍ਰੇਨਿੰਗ ਹਰ ਚੀਜ਼ ਦੀ ਪਹਿਲਾਂ ਤੋਂ ਦਿੱਤੀ ਹੁੰਦੀ ਆ, ਪਰ ਇੱਕ ਤਰੀਕੇ ਦੇ ਨਾਲ ਜਿਹੜੀ ਮੁੜ ਤੋਂ ਉਹਨਾਂ ਨੂੰ ਜਿਹੜਾ ਟ੍ਰੇਨ ਕੀਤਾ ਜਾ ਰਿਹਾ ਕਿ ਕਿਸੇ ਗੱਲੋਂ ਕੋਈ ਕਮੀ ਨਾ ਰਹਿ ਜਾਵੇ, ਜੇ ਜੰਗ ਵਰਗੇ ਹਾਲਾਤ ਬਣ ਜਾਣ। ਤਾਂ ਇਧਰਲੇ ਪਾਸਿਓਂ ਭਾਰਤ ਦੇਸ਼ ਦੀ ਜਿਹੜੀ ਫੌਜ ਆ ਦੁਨੀਆ ਭਰ ਦੇ ਵਿੱਚ ਮੰਨੀ ਜਾਂਦੀ ਆ ਭਾਰਤ ਦੀ ਫੌਜ, ਤਾਂ ਉਹ ਵੀ ਤਿਆਰ ਬਰ ਤਿਆਰ ਰਵੇ। ਜਾਣੀ ਕਿ ਹੁਣ ਜੈਸਲਮੇਰ ਦੇ ਟਿੱਬਿਆਂ ਦੇ ਵਿੱਚ ਖਬਰਾਂ ਇਹ ਨੇ ਕਿ ਜਿਹੜਾ ਅਰਜਨ ਟੈਂਕ ਦੇ ਨਾਲ ਜਿਹੜੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।